ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਅਨਾਰਕਲੀ ਲੈ ਕੇ ਆਏ ਹਾਂ ਜੀ, ਜੋ ਕਿ ਆਪਾਂ ਨੇ ਸਟਿਚਿੰਗ ਵੀ ਕੀਤੀ ਹੈ। ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਅਨਾਰਕਲੀ ਇਹ ਵਾਲੀ ਰੈਡੀ ਕੀਤੀ ਹੋਈ ਆ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ, ਕਿਹੜੇ ਕਿਹੜੇ ਕਲਰ ਆਪਾਂ ਨੇ ਰੈਡੀ ਕੀਤੇ ਹੋਏ ਨੇ, ਸਭ ਕੁਝ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਸੋ ਇੱਕ ਅਨਾਰਕਲੀ ਦੀ ਮੈਂ ਫੋਟੋ ਤੁਹਾਨੂੰ ਖੋਲ ਕੇ ਦਿਖਾ ਦਾਂਗੀ ਤੇ ਬਾਕੀਆਂ ਦੀ ਜਿਹੜੀ ਆਪਾਂ ਕਲਰ ਐਦਾਂ ਹੀ ਦਿਖਾ ਦਾਂਗੇ। ਇਹਦੇ ਵਿੱਚ ਜਿਹੜੀ ਆਪਾਂ ਨੇ ਫਸਟ ਅਨਾਰਕਲੀ ਰੈਡੀ ਕੀਤੀ ਹੈ ਜੀ, ਇਹ ਵਾਲੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਰੈਡੀ ਕੀਤੀ ਹੋਈ ਆ। ਰੈੱਡ ਕਲਰ ਦੀ ਆਪਾਂ ਨੇ ਅਨਾਰਕਲੀ ਰੈਡੀ ਕੀਤੀ ਹੋਈ ਹੈ ਜੀ। ਪ੍ਰੋਪਰ ਇਹਦੇ ਵਿੱਚ ਜਿਹੜੀ ਆਪਾਂ ਨੇ ਕਲੀਆਂ ਪਾ ਕੇ ਸਟਿਚਿੰਗ ਇਹਦੀ ਕੀਤੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਨੇ ਰੈੱਡ ਕਲਰ ਦੇ ਉੱਪਰ ਜਿਹੜੀ ਅਨਾਰਕਲੀ ਰੈਡੀ ਕੀਤੀ ਹੋਈ ਹੈ ਜੀ, ਬਹੁਤ ਸੋਹਣੀ ਪੀਕੌਕ ਵਾਲਾ ਡਿਜ਼ਾਈਨ ਆ। ਇਹ ਵਾਲਾ ਪੀਕੌਕ ਆ ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਬਣਾਇਆ ਹੋਇਆ ਜੀ, ਇਹ ਵਾਲਾ ਨੈਕ ਦੇ ਉੱਪਰ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਨੀਚੇ ਘੇਰੇ ਦੇ ਉੱਪਰ ਬਣਾਏ ਹੋਏ ਨੇਗੇ, ਬਹੁਤ ਹੀ ਹੈਵੀ ਕੰਮ ਕੀਤਾ ਹੋਇਆ ਹੈਗਾ। ਇਹ ਇਹਦੇ ਨਾਲ ਦੁਪੱਟਾ ਆ ਗਿਆ, ਦੁਪੱਟੇ ਦੇ ਉੱਪਰ ਵੀ ਫੋਰ ਸਾਈਡ ਦੇ ਉੱਪਰ ਕੱਟ ਵਰਕ ਕੀਤਾ ਸਾਰੇ ਵਿੱਚ ਦੁਪੱਟੇ ਦੇ, ਚਨੂਨ ਦੇ ਦੁਪੱਟੇ ਦੇ ਉੱਪਰ ਇਦਾਂ ਬੇਲਾਂ ਪਾਈਆਂ ਹੋਈਆਂ ਨੇ। ਅਨਾਰਕਲੀ ਜਿਹੜੀ ਹੈ ਸਿਲਕ ਸਟੱਫ ਦੇ ਉੱਪਰ ਕੀਤੀ ਹੋਈ ਹੈ ਜੀ, ਪ੍ਰੋਪਰ ਸਟਿਚਿੰਗ ਕੀਤੀ ਹੋਈ ਹੈ। ਫ੍ਰੀ ਸਾਈਜ਼ ਦੇ ਵਿੱਚ ਜਿਹੜੀ ਇਹਦੀ ਸਟਿਚਿੰਗ ਹੋਈ ਹੈ, ਲੈਂਥ ਇਹਦੀ ਤਰਵੰਜਾ ਤੱਕ ਈਜ਼ੀਲੀ ਰੱਖ ਸਕਦੇ ਹੋ, ਉਦੋਂ ਘੱਟ ਲੈਂਥ ਰੱਖਣੀ ਤੁਸੀਂ ਘੱਟ ਵੀ ਰੱਖ ਸਕਦੇ ਹੋ, ਆਪਣੇ ਸਾਈਜ਼ ਦੇ ਅਕੋਰਡਿੰਗ ਹੈ ਜਿਹੜੀ ਇਹਨੂੰ ਅਲਟਰ ਕਰ ਸਕਦੇ ਹੋ। ਆਪਣੇ ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਰੈਡੀ ਕੀਤੀ ਹੈ। ਨੀਚੇ ਲਾਈਨਿੰਗ ਵਗੈਰਾ ਪ੍ਰੋਪਰ ਲੱਗ ਕੇ ਇਹਦੀ ਜਿਹੜੀ ਸਟਿਚਿੰਗ ਹੋਈ ਹੋਈ ਹੈ ਜੀ। ਇਹਦੇ ਵਿੱਚ ਆਪਾਂ ਨੇ ਤਿੰਨ ਕਲਰ ਹੋਰ ਰੈਡੀ ਕੀਤੇ ਨੇ। ਇੱਕ ਕਲਰ ਰੈਡੀ ਕੀਤਾ ਇਹ ਵਾਲਾ ਵਾਈਟ ਕਲਰ ਹੈ ਜੀ, ਇਹਦੇ ਨਾਲ ਆਪਾਂ ਨੇ ਇਹ ਵਾਲਾ ਦੁਪੱਟਾ ਕਲਰ ਦਾ ਲਗਵਾਇਆ ਹੋਇਆ, ਸੇਮ ਹੀ ਵਰਕ ਕੀਤਾ ਹੋਇਆ, ਐਸ it ਕੋਈ ਵਰਕ ਨਹੀਂ ਹੈਗਾ। ਸਟਿਚਿੰਗ ਵੀ ਇਹਦੀ ਵੀ ਹੋਈ ਹੋਈ ਹੈ ਜੀ। ਇੱਕ ਇਹਦੇ ਵਿੱਚ ਆਪਾਂ ਨੇ ਪਰਪਲ ਕਲਰ ਯੈਲੋ ਕੰਬੀਨੇਸ਼ਨ ਨਾਲ ਰੈਡੀ ਕੀਤਾ, ਬਹੁਤ ਹੀ ਸੋਹਣਾ ਬਣ ਕੇ ਇਹ ਵੀ ਕਲਰ ਆ ਜਿਹੜਾ ਰੈਡੀ ਹੋਇਆ ਹੋਇਆ ਜੀ। ਇੱਕ ਇਹਦੇ ਵਿੱਚ ਆਪਾਂ ਨੇ ਮਸਟਰਡ ਕਲਰ ਰੈਡੀ ਕੀਤਾ ਗਾ, ਹਾਂਜੀ ਮਸਟਰਡ ਕਲਰ ਰੈਡੀ ਕੀਤਾ ਗਾ, ਇਹ ਵਾਲੇ ਕਲਰ ਦਾ ਆਪਾਂ ਨੇ ਦੁਪੱਟਾ ਲਗਾਇਆ ਹੋਇਆ, ਇਹਦੀ ਵੀ ਸੇਮ ਸਟਿਚਿੰਗ ਕੀਤੀ ਹੋਈ ਹੈਗੀ, ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋਈ ਹੋਈ ਹੈ। ਇਹਨਾਂ ਚਾਰਾਂ ਦੀ ਜਿਹੜੀ ਹੈ ਪ੍ਰੋਪਰ ਆਪਾਂ ਨੇ ਫ੍ਰੀ ਸਾਈਜ਼ ਦੇ ਅਕੋਰਡਿੰਗ ਸਟਿਚਿੰਗ ਕੀਤੀ ਹੋਈ ਹੈ, ਵਿਦ ਲਾਈਨਿੰਗ ਵਗੈਰਾ ਸਾਰਾ ਕੁਝ ਲਗਾ ਕੇ ਆਪਾਂ ਨੇ ਇਹਦੀ ਪ੍ਰੋਪਰ ਸਟਿਚਿੰਗ ਕੀਤੀ ਹੈ। ਜਿਹੜੇ ਦਾ ਪ੍ਰਾਈਸ ਹੈ ਵੀਰੇ, ਪ੍ਰਾਈਸ ਇਹਦਾ ਸਿਰਫ ਰਹੂਗਾ ਪੱਚੀ ਸੌ ਰੁਪਇਆ with stitching, stuff and work. ਜਿਹੜੀ ਇਹਦੇ ਨਾਲ ਬਾਟਮ ਆ, ਸੌਰੀ ਮੈਂ ਬਾਟਮ ਸਟਾਰਟਿੰਗ ਦੱਸਣਾ ਭੁੱਲ ਗਈ ਸੀ, ਇਹ ਵਾਲੀਆਂ ਨੈਚੁਰਲ ਕਰੇਵ ਦੀਆਂ ਬਾਟਮਾਂ ਲਗਵਾਈਆਂ ਹੋਈਆਂ ਨੇ ਜੀ। ਤਿੰਨ ਮੀਟਰ ਦੀ ਬਾਟਮ ਆਊਗੀ, ਕਰੇਵ ਦੀਆਂ ਸਾਰਿਆਂ ਦੇ ਨਾਲ ਬਾਟਮਾਂ ਨੇ। ਇਹਦੇ ਨਾਲ ਵਾਈਟ ਕਲਰ ਦੀ, ਇਹਦੇ ਨਾਲ ਯੈਲੋ ਕਲਰ, ਸੌਰੀ ਆਪਣੀ ਪਰਪਲ ਕਲਰ ਦੀ ਆ, ਇਹਦੇ ਨਾਲ ਜਿਹੜੀ ਲਗਾਈ ਹੋਈ ਹੈਗੀ ਆਪਾਂ ਨੇ ਯੈਲੋ ਕਲਰ ਦੀ, ਮਸਟਰਡ ਜਿਹੇ ਕਲਰ ਦੀ ਬਾਟਮ ਲਗਾਈ ਹੋਈ ਆ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਅਨਾਰਕਲੀ ਪਸੰਦ ਆਉਂਦੀ ਹੈ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਮੇਰੇ ਭੈਣਾਂ ਦੇ ਹੋਰ ਮੈਸੇਜ ਆਉਂਦੇ ਨੇ ਵੀ ਤੁਸੀਂ ਪਾਰਸਲ ਕਰਦੇ ਹੋ? ਹਾਂਜੀ, ਬਿਲਕੁਲ ਜੀ, ਅਸੀਂ ਪਾਰਸਲ ਕਰਦੇ ਆਂਗੇ। ਡੇਲੀ ਦੇ ਡੇਲੀ ਪਾਰਸਲ ਜਾਂਦੇ ਨੇ ਆਪਣੇ। ਤੁਸੀਂ ਆਪਣਾ ਐਡਰੈਸ ਭੇਜ ਕੇ ਸਾਡੇ ਕੋਲੋਂ ਆਪਣੀ ਸਿਟੀ ਦੇ ਸਿਟੀ ਦੇ ਵਿੱਚ ਜਿਹੜਾ ਜਾਂ ਵਿਲੇਜ ਦੇ ਵਿੱਚ, ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਆਪਣਾ ਪਾਰਸਲ ਹੈ ਜਿਹੜਾ ਕਰਵਾ ਸਕਦੇ ਹੋ ਜੀ। ਅਗਰ ਤੁਸੀਂ ਹੋਰ ਕਲਰ ਦੇ ਵਿੱਚ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਸਟੱਫ ਭੇਜ ਕੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਸਟੱਫ ਭੇਜ ਕੇ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਸ਼ੇਅਰ ਕਰਕੇ ਉਹਨਾਂ ਭੈਣਾਂ ਤੱਕ ਪਹੁੰਚਾਇਆ ਕਰੋ ਜਿਹੜੀਆਂ ਕਿ ਆਪਣੇ ਘਰ ਬੈਠ ਕੇ ਬੁਟੀਕ ਦਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਜ਼ੀਰੋ ਇਨਵੈਸਟਮੈਂਟ ਤੋਂ, ਵਿਦਆਊਟ ਐਨੀ ਇਨਵੈਸਟਮੈਂਟ ਤੋਂ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ। ਮੀਨਜ਼ ਕਿ ਉਹ ਆਪਣਾ ਕੋਈ ਵੀ ਪਹਿਲਾਂ ਪੇਮੈਂਟ ਨਹੀਂ ਕਰਨਾ ਕਰ ਸਕਦੀਆਂ। ਉਹਨਾਂ ਤੱਕ ਇਹ ਵਾਲੀ ਵੀਡੀਓ ਨੂੰ ਪਹੁੰਚਾਇਆ ਕਰੋ ਤਾਂ ਕਿ ਉਹ ਆਪਣਾ ਘਰ ਤੋਂ ਕੰਮ ਸਟਾਰਟ ਕਰ ਸਕਣ। ਅਗਰ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ, ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਤਾਂ ਜੋ ਕਿ ਆਪਾਂ ਡੇਲੀ ਜਿਹੜੀ ਅਪਲੋਡ ਵੀਡੀਓ ਕਰਦੇ ਹਾਂ ਉਹ ਤੁਹਾਡੇ ਤੱਕ ਪਹੁੰਚ ਸਕੇ, ਨਿਊ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਪਤਾ ਲੱਗ ਸਕੇ ਵੀ ਆਪਾਂ ਨੇ ਕਿਹੜਾ ਡਿਜ਼ਾਈਨ ਰੈਡੀ ਕੀਤਾ। Thank you ਜੀ।